ਪਿਆਰੇ ਸਰੋਤਿਓ, ਹਾਜ਼ਰ ਹਾਂ ਇੱਕ ਨਵਾਂ ਲੈਕਚਰ ਲੈ ਕੇ। ਅੱਜ ਆਪਾਂ ਭਾਰਤੀ ਦਰਸ਼ਨ ਦੇ ਜਿਹੜੇ ਸਰੋਤ, ਜਿਵੇਂ ਵੇਦ, ਕੱਲ੍ਹ ਆਪਾਂ ਥੋੜ੍ਹੀ ਵੇਦਾਂ ਬਾਰੇ ਗੱਲ ਕੀਤੀ ਸੀ ਇਸ ਤੋਂ ਪਹਿਲੇ ਲੈਕਚਰ ਦੇ ਵਿੱਚ। ਅੱਜ ਅਸੀਂ ਇਸ ਨੂੰ, ਜਾਣੀ ਕਿ ਇਸ ਲੜੀ ਨੂੰ ਅੱਗੇ ਵਧਾਉਂਦੇ ਹੋਏ, ਜੋ ਇੰਡੀਅਨ ਫਿਲਾਸਫੀ ਦੇ ਸਰੋਤ ਨੇ ਉਹਨਾਂ ਦੀ ਲੜੀ ਨੂੰ ਅੱਗੇ ਵਧਾਉਂਦੇ ਹੋਏ ਅੱਜ ਅਸੀਂ ਗੱਲ ਕਰਾਂਗੇ ਉਪਨਿਸ਼ਦ। ਹੁਣ ਉਪਨਿਸ਼ਦ ਜਿਹੜਾ ਉਹ ਵੇਦਾਂ ਤੋਂ ਹੋਈਆਂ ਜਿਹੜੀ ਟਿੱਪਣੀਆਂ ਅਤੇ ਉਹਨਾਂ ਦੇ ਸਿਧਾਂਤਕ ਪੱਖ ਦੀ ਇੱਕ ਦਾਰਸ਼ਨਿਕ ਵਿਆਖਿਆ ਹੈ। ਇਹਨਾਂ ਵਿੱਚ ਵੇਦਾਂ ਦੇ ਅਸਲੀ ਅਰਥਪੂਰਨ ਗੁਣਾਂ ਨੂੰ ਜਾਂ ਅਰਥਪੂਰਨ ਰੂਪ ਨੂੰ ਪ੍ਰਗਟ ਕੀਤਾ ਗਿਆ। ਇਸੇ ਕਰਕੇ ਇਹਨਾਂ ਨੂੰ ਵੇਦਾਂ ਦੀ ਕਰੀਮ ਵੀ ਕਿਹਾ ਜਾਂਦਾ, ਉਪਨਿਸ਼ਦ। ਇਹ ਆਪਣੀ ਵਿਆਖਿਆ ਰਾਹੀਂ ਵੇਦਾਂ ਦੇ ਸਿਧਾਂਤ ਜਿਹੜੇ ਹੈਗੇ ਨੇ ਉਹਨਾਂ ਨੂੰ ਸਪਸ਼ਟ ਕਰਦੇ ਆ, ਉਹਨਾਂ ਦਾ ਨਿਚੋੜ ਦਿੰਦੇ ਆ। ਇਸ ਲਈ ਇਹਨਾਂ ਨੂੰ ਵੇਦਾਂਤ, ਭਾਵ ਵੇਦਾਂ ਦਾ ਅੰਤ ਦੇ ਨਾਮ ਨਾਲ ਵੀ ਜਾਣਿਆ ਜਾਂਦਾ ਹੈ। ਦੂਜੇ ਸ਼ਬਦਾਂ ਵਿੱਚ ਅਸੀਂ ਕਹਿ ਸਕਦੇ ਹਾਂ ਕਿ ਉਪਨਿਸ਼ਦ ਵੇਦਾਂ ਦੇ ਸੰਹਿਤਾ ਭਾਗ ਅਤੇ ਬ੍ਰਾਹਮਣਾ ਦੀ ਟਿੱਪਣੀ ਦਾ ਦਾਰਸ਼ਨਿਕ ਭਾਗ ਹੈ। ਹੁਣ ਉਪਨਿਸ਼ਦ ਦੇ ਆਪਾਂ ਥੋੜ੍ਹੇ ਅਰਥਾਂ ਦੀ ਗੱਲ ਕਰੀਏ ਜਾਂ ਇਹਦੇ ਸ਼ਬਦਾਂ ਦੀ ਗੱਲ ਕਰੀਏ, ਇਹਦੇ ਸ਼ਬਦਾਰਥ ਕੀ ਬਣਦੇ ਨੇ, ਤਾਂ ਇਹ ਤਿੰਨ ਸ਼ਬਦਾਂ ਦਾ ਮੇਲ ਹੈ। ਉਪ, ਉਪ ਜਿਸ ਦਾ ਅਰਥ ਹੈ ਨੇੜੇ, ਨੀਅਰ ਬਾਈ, ਨੀ ਜਿਸ ਦਾ ਅਰਥ ਹੈ ਸ਼ਰਧਾ ਦੇ ਨਾਲ, ਬੜੇ ਪਿਆਰ ਸ਼ਰਧਾ ਦੇ ਨਾਲ, ਤੇ ਸਦ ਜਿਸ ਦਾ ਅਰਥ ਹੈ ਬੈਠਣਾ, ਟੂ ਸਿਟ ਡਾਊਨ। ਇਸ ਲਈ ਉਪਨਿਸ਼ਦ ਸ਼ਬਦ ਦਾ ਸ਼ਾਬਦਿਕ ਅਰਥ ਬਣਦਾ ਵਾ ਇੱਕ ਚੇਲਾ ਜਾਂ ਸ਼ਿਸ਼ ਆਪਣੇ ਗੁਰੂ ਪਾਸ ਸ਼ਰਧਾ ਨਾਲ ਬੈਠਣਾ, ਯਾਨੀ ਕਿ ਇੱਕ ਚੇਲੇ ਦਾ, ਇੱਕ ਸ਼ਿਸ਼ ਦਾ ਆਪਣੇ ਗੁਰੂ ਦੇ ਕੋਲ ਬਹੁਤ ਹੀ ਸ਼ਰਧਾ ਸਤਿਕਾਰ ਦੇ ਨਾਲ ਬੈਠਣਾ। ਬਾਅਦ ਵਿੱਚ ਉਪਨਿਸ਼ਦਾਂ ਨੂੰ ਰਹੱਸ ਜਾਂ ਗੁਹ ਵਿੱਦਿਆ ਵੀ ਕਿਹਾ ਜਾਣ ਲੱਗਾ। ਇਹਨਾਂ ਵਿੱਚੋਂ ਇੱਕ ਕਿਸਮ ਦੇ ਉਪਨਿਸ਼ਦ ਮੁਕਤੀ ਕੋ ਉਪਨਿਸ਼ਦ ਵਿੱਚ ਕੁੱਲ ਇੱਕ ਸੌ ਅੱਠ ਉਪਨਿਸ਼ਦਾਂ ਦੀ ਗਿਣਤੀ ਦੱਸੀ ਗਈ। ਪਰ ਨੌਵੀਂ ਸਦੀ ਦੇ ਉੱਘੇ ਭਾਰਤੀ ਦਾਰਸ਼ਨਿਕ ਸ਼ੰਕਰ, ਜੋ ਸ਼ੰਕਰਾਂ ਅਨੁਸਾਰ ਇਹਨਾਂ ਵਿੱਚੋਂ ਬਾਰਾਂ ਹੀ ਮਹੱਤਵਪੂਰਨ ਹਨ, ਯਾਨੀ ਕਿ ਇੱਕ ਸੌ ਅੱਠਾਂ ਦੇ ਵਿੱਚੋਂ ਬਾਰਾਂ ਮਹੱਤਵਪੂਰਨ ਹਨ। ਇਹਨਾਂ ਉਪਨਿਸ਼ਦਾਂ ਦੀ ਵਿਆਖਿਆ ਉਪਨਿਸ਼ਦ ਦਰਸ਼ਨ ਦੇ ਵਿੱਚ ਜਿਹੜੀ ਹੈ ਉਸ ਨੂੰ ਤੁਸੀਂ ਡਿਟੇਲ ਦੇ ਵਿੱਚ ਅਗਰ ਪੜ੍ਹਨਾ ਚਾਹੋਗੇ ਜਾਂ ਮੇਰੇ ਕੋਲ ਮੌਕਾ ਮਿਲਿਆ ਤਾਂ ਜ਼ਰੂਰ ਕਰਾਂਗੇ ਤੁਹਾਡੇ ਨਾਲ ਕਿਤੇ। ਇਹ ਵੀ ਇੱਕ ਭਾਰਤੀ ਦਰਸ਼ਨ ਦਾ ਬਹੁਤ ਵਧੀਆ ਸਰੋਤ ਹੈਗਾ। ਇਸ ਤੋਂ ਅੱਗੇ ਆ ਜਾਂਦੇ ਸ਼੍ਰੀਮਦ ਭਗਵਤ ਗੀਤਾ।
ਹੁਣ ਭਗਵਤ ਗੀਤਾ ਭਾਰਤ ਦੇ ਮਹਾਨ ਗ੍ਰੰਥ ਹੈ। ਮਹਾਭਾਰਤ ਦਾ ਉਹ ਅੰਸ਼ ਆ ਜੋ ਸ਼੍ਰੀ ਕ੍ਰਿਸ਼ਨ ਭਗਵਾਨ ਰਾਹੀਂ ਅਰਜੁਨ ਨੂੰ ਯੁੱਧ ਦੇ ਸਮੇਂ ਉਸ ਦੇ ਸਵੈ ਧਰਨ ਧਰਮ ਜਿਹੜਾ ਸੀ, ਯਾਨੀ ਕਿ ਭਗਵਾਨ ਕ੍ਰਿਸ਼ਨ ਨੇ ਅਰਜੁਨ ਨੂੰ ਯੁੱਧ ਦੇ ਸਮੇਂ ਦੇ ਵਿੱਚ ਸਵੈ ਧਰਮ ਦੀ ਪਾਲਣਾ ਲਈ ਜਿਹੜੀ ਪ੍ਰੇਰਣਾ ਦਿੱਤੀ ਸੀ। ਹੁਣ ਸ਼੍ਰੀ ਗੀਤਾ ਦੇ ਵਿੱਚ ਇਸ ਪ੍ਰੇਰਣਾ ਦੇ ਆਧਾਰ ਤੇ ਇੱਕ ਬ੍ਰਹਮ ਡੂੰਘਾ ਦਰਸ਼ਨ, ਬਹੁਤ ਮਤਲਬ ਇੱਕ ਵਧੀਆ ਜਿਹੜਾ ਦਰਸ਼ਨ ਹੈ, ਉਹ ਪੇਸ਼ ਕੀਤਾ ਗਿਆ, ਜੋ ਨਾ ਕੇਵਲ ਮਨੁੱਖ ਦੇ ਸਰੂਪ ਅਤੇ ਮਹੱਤਵ ਨੂੰ ਹੀ ਦੱਸਦਾ, ਬਲਕਿ ਸੰਸਾਰ ਅਤੇ ਇਸ ਵਿੱਚ ਮਨੁੱਖੀ ਸਮਾਜ ਦੇ ਸਰੂਪ ਅਤੇ ਜ਼ਰੂਰੀ ਢਾਂਚੇ ਬਾਰੇ ਵੀ ਵਿਚਾਰ ਪੇਸ਼ ਕਰਦਾ। ਇਸ ਵਿੱਚ ਨਾ ਕੇਵਲ ਸ਼੍ਰੀ ਕ੍ਰਿਸ਼ਨ ਭਗਵਾਨ ਦੇ ਵਿਚਾਰ ਹੀ ਸ਼ਾਮਲ ਹੈ, ਬਲਕਿ ਉਹ ਕਈ ਪ੍ਰਕਾਰ ਦੀਆਂ ਉਦਾਹਰਣਾਂ ਦਿੱਤੀਆਂ ਗਈਆਂ ਨੇ ਜਿਹੜੀਆਂ ਭਾਰਤੀ ਦਾਰਸ਼ਨਿਕ ਗ੍ਰੰਥਾਂ ਵਿੱਚੋਂ ਵੀ ਸਾਨੂੰ ਮਿਲਦੀਆਂ ਜਾਂ ਪੇਸ਼ ਕੀਤੀਆਂ ਗਈਆਂ ਨੇ। ਇਸ ਲਈ ਇਹ ਭਾਰਤੀ ਦਰਸ਼ਨ ਦਾ ਇੱਕ ਬਹੁਤ ਹੀ ਵਧੀਆ ਜਾਂ ਚੋਖਾ ਸਰੋਤ ਸਾਬਤ ਹੁੰਦਾ ਗੀਤਾ ਜਿਹੜੀ। ਹੁਣ ਜੈਨ ਦਰਸ਼ਨ, ਜੈਨ ਦਰਸ਼ਨ ਜ਼ਿਆਦਾਤਰ ਜੇ ਗੱਲ ਕਰੀਏ ਤਾਂ ਮਹਾਵੀਰ ਜੈਨ ਦੇ ਵਿਚਾਰਾਂ ਤੇ ਨਿਰਭਰ ਹੈ। ਮਹਾਵੀਰ ਜੈਨ ਜਿਹੜਾ ਹੈਗਾ, ਉਹ ਜੈਨ ਦਰਸ਼ਨ ਇੱਕ ਧਾਰਮਿਕ ਸੰਪਰਦਾਇ ਦੀ ਵਿਚਾਰਧਾਰਾ ਤੇ ਨਿਰਭਰ ਹੈ। ਇਸ ਵਿੱਚ ਤੱਤ ਵਿਗਿਆਨ, ਗਿਆਨ ਵਿਗਿਆਨ ਅਤੇ ਨੀਤੀ ਸ਼ਾਸਤਰ ਦੇ ਉੱਪਰ ਬਹੁਤ ਚਿੰਤਨ ਜਿਹੜਾ ਉਹ ਕੀਤਾ ਗਿਆ ਤੇ ਇਹਨਾਂ ਦਾ ਗਿਆਨ ਵਿਗਿਆਨ ਅਤੇ ਖਾਸ ਕਰਕੇ ਇਹਨਾਂ ਦਾ ਇੱਕ ਹੈਗਾ ਸਿਆਦਵਾਦ ਦਾ ਸਿਧਾਂਤ ਹੈ ਜਿਹੜਾ, ਉਹ ਬਹੁਤ ਹੀ ਚਰਚਾਯੋਗ ਹੈ। ਹੁਣ ਤੱਤ ਵਿਗਿਆਨ ਦੇ ਵਿੱਚ ਇਹਨਾਂ ਦਾ ਜੀਵ ਤੇ ਅਜੀਵ, ਆਪਾਂ ਡਿਟੇਲ ਵਿੱਚ ਇਹਦੇ ਅੱਗੇ ਜਾ ਕੇ ਗੱਲ ਕਰਾਂਗੇ ਇਹਦੇ ਉੱਪਰ, ਦੇ ਵਿਚਾਰ ਅੱਜ ਕੱਲ੍ਹ ਕਈ ਲੋਕਾਂ ਦੇ ਨੈਤਿਕ ਵਿਸ਼ਵਾਸ ਦੀ ਪੈਰਵੀ ਕਰਦੇ ਆ ਕਿ ਨੈਤਿਕਤਾ ਇਹਨਾਂ ਗ੍ਰੰਥਾਂ ਦੇ ਵਿੱਚ ਜਿਹੜੀ ਹੈ ਉਹ ਦਰਸਾਈ ਗਈ ਹੈ। ਹੁਣ ਥੋੜ੍ਹੀ ਜਿਹੀ ਆਪਾਂ ਬੁੱਧ ਦਰਸ਼ਨ ਬਾਰੇ ਅਗਰ ਗੱਲ ਕਰੀਏ ਤਾਂ ਹੁਣ ਬੁੱਧ ਦਰਸ਼ਨ ਮੁੱਖ ਤੌਰ ਤੇ ਗੌਤਮ ਬੁੱਧ, ਜਿਨ੍ਹਾਂ ਨੂੰ ਮਹਾਤਮਾ ਬੁੱਧ ਵੀ ਕਿਹਾ ਜਾਂਦਾ, ਦੇ ਵਿਚਾਰਾਂ ਦੇ ਆਧਾਰਿਤ ਹੈ। ਗੌਤਮ ਬੁੱਧ ਅਤੇ ਮਹਾਵੀਰ ਜੈਨ ਦਾ ਜੀਵਨ ਕਾਲ ਲਗਭਗ ਇੱਕੋ ਜਿਹਾ ਹੀ ਮੰਨਿਆ ਗਿਆ, ਯਾਨੀ ਕਿ ਛੇਵੀਂ ਸਦੀ ਦੇ ਬੀਸੀ ਜਿਹੜੀ ਸੀ ਉਹਦੇ ਵਿੱਚ ਇਹ ਮੰਨਿਆ ਗਿਆ। ਹੁਣ ਮਹਾਤਮਾ ਬੁੱਧ ਰਾਹੀਂ ਦਿੱਤੇ ਗਏ ਚਾਰ ਆਰਿਆ ਸੱਚ, ਜਿਹੜੇ ਫੋਰ ਇਹਨਾਂ ਦੇ ਨੋਬਲ ਟਰੁੱਥ ਨੇ, ਜਿਵੇਂ ਮੱਧ ਮਾਰਗ ਆ, ਅਸ਼ਟਾਂਗ ਮਾਰਗ ਦੇ ਸਿਧਾਂਤ ਇਹਦੇ ਵਿੱਚ ਸ਼ਾਮਲ ਆ। ਇਹ ਇਸ ਦਰਸ਼ਨ ਦਾ ਇੱਕ ਕੇਂਦਰ ਆ। ਇਸ ਤੋਂ ਇਲਾਵਾ ਤੱਤ ਵਿਗਿਆਨ ਅਤੇ ਕਾਰਨਤਾ ਦਾ ਸਿਧਾਂਤ ਹੈ ਜਿਹੜਾ ਇਹਨਾਂ ਦਾ, ਤਰਕ ਸ਼ਾਸਤਰ ਇਸ ਦਰਸ਼ਨ ਦੇ ਵੀ ਇੱਕ ਜਿਹੜੇ ਅਨੂਠੇ ਇੱਕ ਨਮੂਨੇ ਹੋ ਗਏ।
ਇਹਨਾਂ ਵਿਸ਼ਵਾਸਾਂ ਦੇ ਆਧਾਰ ਤੇ ਜਿਹੜਾ ਗੌਤਮ ਬੁੱਧ ਮਨੁੱਖਤਾ ਦੇ ਸਹੀ ਜੀਵਨ ਲਈ ਇੱਕ ਆਧਾਰ ਬਣਾਉਂਦੇ ਹਨ। ਮਨੁੱਖ ਨੂੰ ਇੱਕ ਜੀਵਨ ਜਾਂਚ ਦੱਸਦੇ ਹਨ ਭਗਵਾਨ ਬੁੱਧ, ਜਿਸ ਨੂੰ ਅੱਜ ਕੱਲ੍ਹ ਵੀ ਕਈ ਲੋਕ ਆਪਣਾ ਧਰਮ ਮੰਨਦੇ ਹਨ। ਹੁਣ ਭਾਰਤ ਦੇ ਵਿੱਚ ਵੀ ਇਸ ਵਿਸ਼ਵਾਸ ਨੂੰ ਮੰਨਣ ਵਾਲਿਆਂ ਦੀ ਗਿਣਤੀ ਕਾਫੀ ਹੈ। ਇਸੇ ਤਰ੍ਹਾਂ ਜੈਨ ਦਰਸ਼ਨ ਦੇ ਅਨੁਯਾਈ ਵੀ ਲਗਭਗ ਕੋਈ ਪੈਂਤੀ ਕੁ ਲੱਖ ਦੇ ਕਰੀਬ ਦੱਸੇ ਜਾਂਦੇ, ਤੇ ਬੁੱਧ ਦਰਸ਼ਨ ਦੇ ਜਿਹੜੇ ਅਨੁਯਾਈ ਉਹ ਵੀ ਇਹਦੇ ਨੀਅਰ ਅਬਾਊਟ ਹੈਗੇ। ਹਾਲਾਂਕਿ ਭਾਵੇਂ ਬੁੱਧ ਦਰਸ਼ਨ ਕਾਫੀ ਹੱਦ ਤੱਕ ਇੱਥੋਂ ਘੱਟ ਕੇ, ਲੇਕਿਨ ਫਿਰ ਵੀ ਬੁੱਧ ਦਰਸ਼ਨ ਨੂੰ ਮੰਨਣ ਵਾਲੇ ਲੋਕ ਹੈ ਜੀ ਸਾਡੇ ਇੰਡੀਆ ਦੇ ਵਿੱਚ ਵੀ ਮਿਲਦੇ ਆ। ਜੈਨ ਦਰਸ਼ਨ ਦੇ ਤੇ ਲੋਕਾਂ ਨੂੰ ਤੁਸੀਂ ਮਿਲੇ ਵੀ ਹੋਵੋਗੇ ਕਿਤੇ, ਕਿਉਂਕਿ ਸਾਡੇ ਏਰੀਏ ਦੇ ਵਿੱਚ ਵੀ ਕਾਫੀ ਨੇ। ਹੁਣ ਸਾਖਯ ਦਰਸ਼ਨ। ਸਾਖਯ ਦਰਸ਼ਨ ਵੀ ਭਾਰਤੀ ਦਾਰਸ਼ਨਿਕ ਪ੍ਰਣਾਲੀ ਦੀ ਇੱਕ ਮੁੱਖ ਕੜੀ ਹੈ। ਇਸ ਦੇ ਸੰਸਥਾਪਕ ਹੋਏ ਨੇ ਕਪਿਲ, ਜੋ ਮੰਨਿਆ ਜਾਂਦਾ। ਇਹਨਾਂ ਦੇ ਜੀਵਨ ਕਾਲ ਬਾਰੇ ਵੀ ਕੁਝ ਜਿਹੜਾ ਨਾ ਉਹ ਨਿਸ਼ਚਿਤ ਤੌਰ ਤੇ ਮਤਲਬ ਟਾਈਮ ਜਿਹੜਾ ਜਾਂ ਸਮਾਂ ਉਹ ਨਹੀਂ ਨਹੀਂ ਪਤਾ ਹੈਗਾ, ਪਰ ਇਹਨਾਂ ਦੀਆਂ ਜਿਹੜੀਆਂ ਮੇਨ ਜਿਹੜੀਆਂ ਪ੍ਰਮੁੱਖ ਰਚਨਾ ਸੀ ਸਾਖਯ ਸੂਤਰ, ਅਤੇ ਇਹਨਾਂ ਦੇ ਸ਼ਾਗਿਰਦ ਹੋਏ ਨੇ ਅੱਗੇ ਈਸ਼ਵਰਾ ਕ੍ਰਿਸ਼ਨਾ ਦੀ ਰਚਨਾ ਸਾਖਯ ਕਾਰਿਕਾ ਇਸ ਦਰਸ਼ਨ ਦੀ ਪ੍ਰਮੁੱਖ ਆਧਾਰਸ਼ਿਲਾ ਸੀ। ਸਾਖਯ ਦਰਸ਼ਨ ਜਿਹੜਾ ਵਾ ਉਹ ਸ਼ੁਰੂ ਦੇ ਵਿੱਚ ਤਾਂ ਆਸਤਿਕ ਸੀ, ਪਰ ਬੁੱਧ ਦਰਸ਼ਨ ਦੇ ਸੰਪਰਕ ਵਿੱਚ ਆਉਣ ਕਰਕੇ ਇਹਦੇ ਤੇ ਵੀ ਥੋੜ੍ਹੀ ਨਾਸਤਿਕ ਬਣ ਗਿਆ ਸੀ। ਇਸ ਦੇ ਦਰਸ਼ਨ ਨੂੰ ਦਵੈਤਵਾਦ ਵੀ ਕਿਹਾ ਜਾਂਦਾ ਸੀ। ਹੁਣ ਇਹਨਾਂ ਦੇ ਅਨੁਸਾਰ ਸਾਖਯ ਦਰਸ਼ਨ ਦੇ ਸੰਸਾਰ ਦੇ ਪ੍ਰਮੁੱਖ ਤੱਤ ਹਨ ਕੇਵਲ ਪੱਚੀ, ਯਾਨੀ ਕਿ ਚੌਵੀ ਪਲੱਸ ਇੱਕ ਹਨ। ਇਹ ਵੀ ਕਾਰਨਤਾ ਦੇ ਸਿਧਾਂਤ ਦੇ ਜਿਹੜੇ ਜਿਹੜਾ ਸਿਧਾਂਤ ਸੀ ਉਹਦੇ ਸੰਬੰਧੀ ਸਤਕਾਰਿਆਵਾਦ ਦਾ ਸਮਰਥਨ ਕਰਦੇ ਹਨ। ਸਤਕਾਰਿਆਵਾਦ ਕੀ ਹੈ, ਇਹਨਾਂ ਸਾਰਿਆਂ ਨੂੰ ਆਪਾਂ ਅੱਗੇ ਇਸ ਚੈਪਟਰ ਦੇ ਵਿੱਚ ਸਟੱਡੀ ਕਰਾਂਗੇ। ਅੱਜ ਆਪਾਂ ਇੰਨੀ ਕੁ ਗੱਲ ਕਰਦੇ ਹਾਂ, ਕਿਉਂ ਫਿਰ ਥੋੜ੍ਹੀ ਟਾਈਮ ਦੀ ਮੈਨੂੰ ਵੀ ਪ੍ਰੋਬਲਮ ਹੁੰਦੀ ਹੈ ਤੇ ਵੀਡੀਓ ਫਿਰ ਲੌਂਗ ਹੋ ਜਾਂਦੀ ਹੈ ਤੇ ਸੁਣਨ ਵਾਲੇ ਨੂੰ ਤੇ ਸਮਝਣ ਵਾਲੇ ਨੂੰ ਵੀ ਮੁਸ਼ਕਲ ਆ ਸਕਦੀ ਹੈ, ਜ਼ਿਆਦਾ ਕਈ ਵਾਰੀ ਸਮਾਂ ਨਹੀਂ ਹੁੰਦਾ। ਇਸ ਕਰਕੇ ਬਾਕੀ ਇਹਦੀਆਂ ਰਿਮੇਨਿੰਗ ਕੜੀਆਂ ਨੇ ਜਿਹੜੀਆਂ, ਉਹਦੇ ਬਾਰੇ ਅਸੀਂ ਕੱਲ੍ਹ ਨੂੰ ਡਿਸਕਸ ਕਰਾਂਗੇ। ਅੱਜ ਇੰਨਾ ਹੀ। ਤੁਹਾਡੇ ਅੱਗੇ ਗੁਜ਼ਾਰਿਸ਼ ਹੈ, ਬੇਨਤੀ ਹੈ ਕਿ ਚੈਨਲ ਨੂੰ ਸਬਸਕ੍ਰਾਈਬ ਆਪ ਵੀ ਕਰੋ ਤੇ ਆਪਣੇ ਦੋਸਤਾਂ, ਮਿੱਤਰਾਂ, ਰਿਸ਼ਤੇਦਾਰਾਂ ਨੂੰ ਕਹਿ ਕੇ ਵੀ ਕਰਵਾਓ ਤੇ ਚੈਨਲ ਨੂੰ ਲਾਈਕ ਕਰੋ, ਵੀਡੀਓ ਨੂੰ ਸ਼ੇਅਰ ਕਰੋ। ਧੰਨਵਾਦ, ਸ਼ੁਕਰੀਆ, ਮਿਹਰਬਾਨੀ।